ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕਲਿਆਣ ਸੁੱਖੇ ਪਹੁੰਚੇ ਸੀ ਜੀ। ਅੱਗੇ ਵੀ ਬਾਬਾ ਜੀ ਦੇ ਘਰੋਂ ਵੀਡੀਓ ਬਣਾਈ ਆ ਆਪਾਂ, ਤੇ ਆਹ ਦੋ ਪਸ਼ੂ ਦਿਖਾਏ ਸੀਗੇ ਜੀ ਤੁਹਾਨੂੰ, ਇੱਕ ਆ ਝੋਟੀ ਤੇ ਇੱਕ ਉਹ ਮੱਝ। ਇਹ ਫੁੱਲ ਰਿਪੀਟਰ ਸੀਗੀਆਂ ਜੀ, ਤੇ ਉਹ ਮੱਝ ਨੂੰ ਤਾਂ ਅੱਜ ਪੂਰੇ 2.5 ਮਹੀਨੇ ਹੋ ਗਏ ਆ ਜੀ। ਕਿੰਨੇ ਵਾਰੀ ਟੀਕਾ ਲਵਾਇਆ ਸੀ ਬਾਈ ਇਹਦੇ?
ਇਹਦੇ ਪੰਜ ਛੇ ਵਾਰੀ ਪਹਿਲਾਂ, ਚਾਰ ਪੰਜ ਵਾਰੀ ਪਹਿਲੇ ਭਰਾਏ ਸੀ।
ਠੀਕ ਹੈ, ਪਹਿਲਾਂ ਮੈਂ ਕੱਟੀ ਵਾਲੇ ਵੀ ਲਵਾਏ ਹਨ?
ਕੱਟੀਆਂ ਵਾਲੇ ਵੀ ਲਵਾਏ, ਮਹਿੰਗੇ ਵੀ ਲਵਾਏ।
ਅੱਛਾ, ਨਹੀਂ ਰਹੀ ਹੈ।
ਨਹੀਂ।
ਤੇ ਆਪਾਂ ਕਿੰਨਵੀਂ ਵਾਰੀ ਜੀ ਗੱਭਣ ਕੀਤੀ ਹੈ?
ਪਹਿਲੀ ਵਾਰ।
ਪਹਿਲੀ ਵਾਰ ਚ। ਤੇ ਇਹ ਝੋਟੀ ਦਾ ਕੀ ਕੀਤਾ ਸੀ ਆਪਾਂ?
ਇਹਦੇ ਆਪਾਂ ਦੁੱਧ ਦੀ ਦਵਾਈ ਧਰੀ ਸੀ ਇੱਕ, ਲਿਖਿਆ ਸੀ ਪਾਊਡਰ।
ਅੱਛਾ।
ਪਾਊਡਰ ਨਾਲ ਪਹਿਲੇ ਟੀਕੇ ਤੇ ਇਹ ਰਹੀ।
ਪਹਿਲੇ ਟੀਕੇ ਤੇ ਗੱਭਣ ਆਏ ਵੀ ਹੈ।
ਇਹਦੇ ਵੀ ਦੋ ਵਾਰੀ ਪਹਿਲਾਂ ਭਰੀ ਸੀ, ਨਹੀਂ ਰਹੀ।
ਅੱਛਾ, ਇਹਦੇ ਵੀ ਦੋ ਵਾਰੀ ਭਰਿਆ ਹੋਇਆ ਸੀ। ਬਹੁਤ ਚੰਗੀ ਬਰੀਡ ਦੀਆਂ ਸੀ ਤੇ ਬਾਬਾ ਕਹਿੰਦਾ ਵੀ ਬਚਾ ਤੀਆਂ ਤੁਸੀਂ, ਵੀ ਨਹੀਂ ਤਾਂ ਕੱਟਿਆਂ ਵਾਲਿਆਂ ਨੂੰ ਹੀ ਜਾਣੀਆਂ ਸੀ। ਕਿਉਂ ਉਹ ਮੱਝ ਜਿਹੜੀ ਤੁਹਾਨੂੰ ਦਿਖਾਇਆ ਸੀਗਾ ਜੀ, ਉਹਦਾ ਇੱਕ ਥਣ ਵੀ ਖਰਾਬ ਸੀ ਤੇ ਰਿਪੀਟਰ ਵੀ ਬਹੁਤ ਜ਼ਿਆਦਾ ਸੀ, ਤੇ ਆਹ ਟਾਈਮ ਉਹਨੂੰ ਸੂਈ ਨੂੰ ਹੋ ਗਿਆ, ਆਹ ਉਹਦੀ ਕੱਟੀ ਆ। ਤੇ ਆਹ ਦੇਖਿਓ, ਤੁਹਾਨੂੰ ਅੱਗੇ ਦਿਖਾਇਆ ਵੀ ਸੀ, ਇੱਕ ਦੋ ਬੰਦਿਆਂ ਨੇ ਮੈਨੂੰ ਪੁੱਛਿਆ ਵੀ ਰਾਮਪੁਰੇ ਵਾਲੇ ਡਾਕਟਰ ਦਾ ਨੰਬਰ ਦਿਓ, ਜਦੋਂ ਆਪਾਂ ਥਣ ਬਾਰੇ ਬੋਲਿਆ ਸੀਗਾ ਜੀ। ਇਹ ਉਹ ਮੱਝ ਹੈ, ਕਲਿਆਣ ਸੁੱਖਾ ਪਿੰਡ ਹੈ, ਜਿੱਥੇ ਬਾਈ 10,000 ਰੁਪਈਆ ਇੱਕ ਗਾਂ ਤੇ ਲਾਈ ਬੈਠਾ ਸੀ, ਉਹਨਾਂ ਦੇ ਗਵਾਂਢ 'ਚ ਇਹ ਮੱਝਾਂ ਸੀਗੀਆਂ ਜੀ ਦੋਵੇਂ। ਤੇ ਬਸ ਇਹ ਤੁਹਾਨੂੰ ਆਪਾਂ ਆਊਟਪੁੱਟ ਹੀ ਦਿਖਾ ਰਹੇ ਹੁੰਨੇ ਆ ਵੀ ਜੇ ਆਪਾਂ ਮੰਨ ਲਓ ਇਲਾਜ ਕੀਤਾ ਤਾਂ ਤੁਹਾਡੇ ਸਾਹਮਣੇ ਆ ਜੀ, ਰੱਬ ਦੀ ਕਿਰਪਾ ਨਾਲ ਦੋਵੇਂ ਪਸ਼ੂ ਗੱਭਣ ਹੈ। ਆਹ ਝੋਟੀ ਵੀ ਤੇ ਉਹ ਮੱਝ ਵੀ ਜੀ। ਇਹਨੂੰ 2.5 ਮਹੀਨੇ ਹੋ ਗਏ ਬਾਬਾ ਜੀ?
ਹਾਂਜੀ, ਹਾਂਜੀ।
ਪੂਰੇ 2.5 ਮਹੀਨੇ ਹੈ। ਮਨ ਖੁਸ਼ ਆ ਪੂਰਾ?
ਪੂਰਾ ਖੁਸ਼, ਬਾਗੋ ਬਾਗ।
ਨਹੀਂ ਨਹੀਂ, ਸਹੀ ਆ ਫਿਰ। ਜੇ ਮੰਨ ਕੇ ਚਲੋ ਨਹੀਂ ਰਹਿੰਦੀ ਸੀ, ਫਿਰ ਇਹ ਵੇਚਣ ਦੀ ਤਿਆਰੀ ਸੀ?
ਫਿਰ ਤਾਂ ਕੱਟਿਆਂ ਨੇ ਵੀ ਜਾਣੀਆਂ ਸੀ ਵਿਚਾਰੀਆਂ ਬਾਈ, ਕਿੰਨਾ ਚਿਰ, ਜਿੰਨਾ ਚਿਰ ਦੁੱਧ ਦਿੰਦੀ ਰੱਖ ਲੈਂਦੇ।
ਹਾਂ, ਜਿੰਨਾ ਚਿਰ ਦੁੱਧ ਦਿੰਦੀ ਰੱਖ ਲੈਂਦੇ, ਸਹੀ ਗੱਲ ਹੈ ਜੀ। ਤੇ ਇਹ ਆ ਝੋਟੀ ਆਪਣੀ ਘਰ ਦੀ ਹੈ, ਇਹ ਵੀ ਘਰ ਦੀ ਹੈ ਨਾ?
ਘਰ ਦੀ, ਘਰ ਦੀ, ਲਈ ਨਹੀਂ ਮੁੱਲ ਸੀ ਕਿਤੇ।
ਅੱਛਾ, ਤੇ ਇਹ ਜਿਹੜੀ ਦਿੱਕਤ ਆਈ ਹੈ ਤੁਹਾਨੂੰ ਐਤਕੀ ਆਈ ਸੀ ਚਾਰ, ਉਦੋਂ ਬਾਅਦ ਜਦੋਂ ਮੈਂ ਕਹਿ ਕੇ ਗਿਆ ਬੰਦ ਕਰਤਾ ਸੀ?
ਹਾਂ, ਹਾਂ।
ਚਾਰ ਬੰਦ ਕਰਤਾ ਸੀਗਾ?
ਨਾ, ਨਾ।
ਥੋੜਾ ਪਾਉਣ ਲੱਗ ਗਿਆ।
ਅੱਛਾ, ਚਾਰ ਉਵੇਂ ਹੀ ਹੈ?
ਉਵੇਂ ਹੀ ਰਹੀ।
ਮੰਨ ਲਓ ਵੀ ਚਾਰ ਪਾਈ ਵੀ ਜਾਂਦੇ, ਫਿਰ ਵੀ ਆਪਣੇ ਪਸ਼ੂ ਗੱਭਣ ਹੋ ਗਏ ਆ। ਤੇ ਗਾਂਹ ਵੀ ਨੰਬਰ ਦਿੱਤੇ ਕਿਸੇ ਨੂੰ ਫਿਰ?
ਐਵੇਂ ਕੱਖ ਮਾਰੇ ਕਿਤੇ ਨੂੰ ਚਾਰ ਬੰਦ ਕਰਤਾ ਸੀ।
ਅੱਛਾ ਅੱਛਾ, ਵੀ ਉਵੇਂ ਹੀ ਜਿਵੇਂ ਚੱਲੀ ਜਾਂਦਾ ਸੀ ਸਿਸਟਮ, ਉਵੇਂ ਹੀ ਚੱਲੀ ਜਾਂਦਾ ਸੀ ਤੇ ਪਸ਼ੂ ਗੱਭਣ ਹੋ ਗਏ ਆਪਣੇ। ਠੀਕ ਹੈ ਜੀ। ਅੱਜ ਇਹਨਾਂ ਨੇ ਇੱਕ ਘਰੇ ਹੋਰ ਨੰਬਰ ਇੱਥੇ ਦਿੱਤਾ ਸੀਗਾ ਜੀ ਮੇਰਾ, ਤੇ ਇੱਧਰ ਆਏ ਸੀ, ਮੈਂ ਕਿਹਾ ਚਲੋ ਤੁਹਾਨੂੰ ਦਿਖਾਉਣੇ ਆ ਜੀ ਵੀ ਇਹ ਪਸ਼ੂ ਆ ਜਿਹੜੇ ਆਪਾਂ ਅੱਜ ਤੋਂ 2.5-3 ਮਹੀਨੇ ਪਹਿਲਾਂ ਇਹਨਾਂ ਦੇ ਆਏ ਸੀਗੇ ਜੀ। ਤੁਸੀਂ ਵੀਡੀਓ ਚੈੱਕ ਕਰ ਸਕਦੇ ਆ। ਠੀਕ ਹੈ, ਦੋ ਵੀਡੀਓ ਆ ਕਲਿਆਣ ਸੁੱਖੇ ਦੀਆਂ, ਇੱਕ ਤਾਂ ਬਾਈ ਜਿਹੜਾ ਗਾਂ ਨੂੰ 10,000 ਰੁਪਏ ਦਾ ਸਪਲੀਮੈਂਟ ਪਾਈ ਬੈਠਾ ਸੀ, ਉਹ ਵੀਡੀਓ ਹੈ ਜੀ, ਤੇ ਇੱਕ ਆ ਦੋ ਪਸ਼ੂਆਂ ਦੀ ਵੀਡੀਓ ਸੀਗੀ। ਤੇ ਇਹ ਤੁਹਾਡੇ ਸਾਹਮਣੇ ਹੈ ਜੀ, ਅੱਜ ਇਹ ਦੋਵੇਂ ਪਸ਼ੂ ਗੱਭਣ ਹੈ ਜੀ। ਇਹਨੂੰ ਅੱਜ ਸਵਾ ਮਹੀਨੇ ਦੇ ਕਰੀਬ ਹੋ ਗਿਆ ਜੀ। ਮੰਨ ਲਓ ਚੈੱਕ ਪਾਸ ਨਹੀਂ, ਪਰ ਅਗਲੇ ਦਾ ਸਿਸਟਮ ਹੁੰਦਾ ਜੀ, ਇਹਨਾਂ ਨੂੰ ਪਤਾ ਹੈ, ਕਹਿੰਦੇ ਵੀ ਚੈੱਕ ਕਰਵਾਉਣੀਆਂ ਵੀ ਨਹੀਂ, ਗੱਭਣ ਹੈ। ਉਹਨੂੰ ਅੱਜ 3 ਮਹੀਨੇ, 2.5 ਪੌਣੇ 3 ਮਹੀਨੇ ਮੱਝ ਨੂੰ ਹੋ ਚੁੱਕਿਆ ਜੀ। ਤੁਸੀਂ ਮੰਨ ਲਓ ਆਪਣੇ ਚੈਨਲ ਤੇ ਜਾ ਕੇ ਵੀਡੀਓ ਚੈੱਕ ਕਰ ਸਕਦੇ ਆ ਜੀ। ਇਹ 'ਚ ਕੋਈ ਆਪਾਂ ਕੋਈ ਸ਼ਾਬਾਸ਼ੀ ਵਾਲੀ ਗੱਲ ਨਹੀਂ ਜਾਂ ਆਪਣੀ ਡਿਊਟੀ ਹੈ ਜੀ, ਆਪਾਂ ਕੰਮ ਕਰਦੇ ਆ, ਪਰ ਮੈਂ ਤੁਹਾਨੂੰ ਇਹ ਦਿਖਾਉਣਾ ਹੁੰਦਾ ਵੀ ਜੇ ਆਪਾਂ ਕੰਮ ਕੀਤਾ ਤਾਂ ਉਹਦਾ ਰਿਜ਼ਲਟ ਤੁਹਾਨੂੰ ਦਿਖਾ ਰਹੇ ਆ ਜੀ। ਕੋਈ ਐ ਨਹੀਂਗਾ ਵੀ ਆਪਾਂ ਕੋਈ ਆਪਦੀ ਵਡਿਆਈ ਕਰ ਰਹੇ ਆ ਇਹਦੇ 'ਚ, ਵੀ ਅਗਲੇ ਦਾ ਮਨ ਕਹਿੰਦਾ, ਅਗਲਾ ਬੋਲਦਾ ਤਾਂ ਆਪਾਂ ਕਹਿੰਦੇ ਆ ਜੀ। ਕੋਈ ਆਪਦੇ ਕੋਲੋਂ ਆਪਾਂ ਵੀਡੀਓ ਬਣਾ ਕੇ ਨਹੀਂ ਕਹਿ ਰਹੇ ਕਿ ਵੀ ਯਾਰ ਗੱਭਣ ਹੈ। ਜੇ 6-7 ਵਾਰੀ ਉਹਦੇ ਟੀਕਾ ਲਵਾਇਆ ਤਾਂ ਲਵਾਇਆ, ਉਹਦੇ 'ਚ ਵੀ ਇੰਨੇ ਵਾਰੀ ਕਿਹਾ ਹੋਊਗਾ ਜੀ ਵੀਡੀਓ 'ਚ, ਜਿਹੜੀ ਵੀਡੀਓ ਆਪਾਂ ਪਹਿਲਾਂ ਬਣਵਾਈ ਵੀ ਹੈ। ਇਹਦੇ ਕੱਟੀ ਵਾਲੇ ਸੀਮਨ ਵੀ ਲਵਾਏ ਸੀ, ਕਿਉਂ ਮੱਝ ਚੰਗੀ ਬਹੁਤ ਸੀਗੀ।
ਤੇ ਆਹ ਪਹਿਲਾਂ ਇਹਦਾ ਬੱਚਾ ਆਇਆ ਸੀ, ਤੁਹਾਨੂੰ ਦੱਸਿਆ ਸੀਗਾ ਵੀ ਬਹੁਤ ਟਾਈਮ ਹੋ ਗਿਆ। ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ ਇਹਨੂੰ? ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ ਹੋ ਗਿਆ ਹੋਊਗਾ ਇਹਨੂੰ ਆ ਹੁਣ ਭਾਦੋ ਜੀ ਸਾਲ ਵਾਂਗੂ ਹੋ ਜਾਣਾ।
ਅੱਛਾ, ਸਾਲ ਵਾਂਗੂ ਹੋ ਗਿਆ, ਠੀਕ ਹੈ।
ਹਾਂ, ਭਾਦੋ ਚ ਸੂਈ ਸੀ ਪਿਛਲੀ।
ਠੀਕ ਹੈ, ਮੰਨ ਲਓ ਵੀ ਹੁਣ 2.5 ਮਹੀਨਿਆਂ ਦੀ ਗੱਭ ਹੋ ਗਈ ਹੈ, 9 ਮਹੀਨੇ ਸਮਝ ਲਓ ਮੱਥਾ ਮਾਰਿਆ ਸੀ ਪਹਿਲਾਂ ਆਪਾਂ।
ਹਾਂ ਹਾਂ ਹਾਂ।
ਠੀਕ ਹੈ ਜੀ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਜੀ। ਤੇ ਇੱਕ ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਤੁਸੀਂ ਮੈਨੂੰ 98158 ਜੀ 43096, ਤੇ ਮੇਰਾ ਪਿੰਡ ਹਰੀਨੋ ਆ ਜੀ, ਜ਼ਿਲ੍ਹਾ ਫਰੀਦਕੋਟ ਹੈ। ਕਈ ਵਾਰੀ ਨੇੜੇ ਦੇ ਬੰਦੇ ਕਹਿ ਦਿੰਦੇ ਆ ਵੀ ਟੂਰ 'ਚ ਐਡ ਕਰੋ। ਇਹ ਟੂਰ ਆਪਾਂ ਦੂਰ ਵਾਲਿਆਂ ਵਾਸਤੇ ਬਣਾਇਆ ਜੀ, ਠੀਕ ਹੈ, ਵੀ ਜਿਹੜੇ ਨੇੜੇ ਦੇ 30 ਕਿਲੋਮੀਟਰ 35 ਕਿਲੋਮੀਟਰ ਤੱਕ ਦੇ ਬੰਦੇ ਆ, ਉਹ ਮੇਰੇ ਨਾਲ ਸਿੱਧਾ ਸੰਪਰਕ ਕਰ ਸਕਦੇ। ਉੱਥੇ ਕੋਈ ਟੂਰ ਨਹੀਂ ਗਾ ਜੀ, ਆਪਾਂ ਵੈਸੇ ਜਾ ਸਕਦੇ ਹਾਂ। ਟੂਰ ਤਾਂ ਜਿਵੇਂ 100 ਕਿਲੋਮੀਟਰ ਤੋਂ ਵੱਧ ਵਾਲੇ ਬੰਦੇ ਜਾਂ 50-55 ਕਿਲੋਮੀਟਰ ਵਾਲੇ, ਉਹੀ ਬੰਦੇ ਜ਼ਿਆਦੇ ਆ ਟੂਰ 'ਚ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ ਜੀ।